ਅੱਜ ਮੁਲਕ ਪੱਧਰੀ ਜਿਹੜੀ ਹੜਤਾਲ ਆ ਕੇਂਦਰੀ ਟ੍ਰੇਡ ਯੂਨੀਅਨਾਂ ਦੀ, ਉਹਦਾ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਮਾਇਤ ਕਰਦੇ ਹਾਂ। ਇਹ ਹੜਤਾਲ ਆ ਕੇਂਦਰ ਸਰਕਾਰ ਨੇ ਜਿਹੜਾ ਮਜ਼ਦੂਰਾਂ ਦੀ ਵਾਸਤੇ ਮਨਰੇਗਾ ਸਕੀਮ ਜਿਹੜੀ ਖਤਮ ਕੀਤੀ ਆ, ਕਿਰਤ ਕਾਨੂੰਨ ਖਤਮ ਕਰਕੇ ਜਿਹੜੇ ਲੇਬਰ ਕੋਡ ਆ ਉਹ ਲੈ ਕੇ ਆਂਦੇ ਆ, ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਨ ਦੀ ਮੰਗ ਕਰਦੇ ਆ, ਬਿਜਲੀ ਬਿੱਲ, ਬੀਜ ਬਿੱਲ ਨੂੰ ਰੱਦ ਕਰਨ ਦੀ ਮੰਗ ਕਰਦੇ ਆ ਔਰ ਨਾਲ ਹੀ ਜਿਹੜੀ ਅਮਰੀਕਾ ਤੇ ਭਾਰਤ ਦਾ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ, ਉਹਨੂੰ ਅਸੀਂ ਰੱਦ ਕਰਨ ਦੀ ਮੰਗ ਕਰਦੇ ਆ। ਤੋ ਅੱਜ ਇੱਕ ਗੱਲ ਪੂਰੀ ਤਰ੍ਹਾਂ ਸਾਫ਼ ਹੋ ਚੁੱਕੀ ਆ ਕਿ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹ ਕਾਰਪੋਰੇਟ ਘਰਾਣਿਆਂ ਦੇ ਲਈ ਇਸ ਮੁਲਕ ਦੇ ਮਜ਼ਦੂਰਾਂ ਨੂੰ, ਕਿਰਤੀਆਂ ਨੂੰ, ਕੱਚੇ ਮੁਲਾਜ਼ਮਾਂ ਨੂੰ ਮਤਲਬ ਲਗਾਤਾਰ ਤੰਗ ਪਰੇਸ਼ਾਨ ਕਰ ਰਹੀ ਆ, ਕਿਸਾਨ ਵਿਰੋਧੀ ਨੀਤੀਆਂ ਲੈ ਕੇ ਆ ਰਹੀ ਆ। ਤੋ ਅੱਜ ਮੁਲਕ ਪੱਧਰੀ ਹੜਤਾਲ ਨੇ ਗੱਲ ਸਾਬਤ ਕਰਤੀ ਕਿ ਕਤਾਰਬੰਦੀ ਲਗਾਤਾਰ ਜਿਹੜੀ ਆ ਉਹ ਹੁੰਦੀ ਜਾ ਰਹੀ ਹੈਗੀ ਆ। ਇੱਕ ਪਾਸੇ ਇਸ ਮੁਲਕ ਦੇ ਕਿਰਤੀ ਲੋਕ ਨੇ, ਕਿਸਾਨ ਨੇ, ਕੱਚੇ ਮੁਲਾਜ਼ਮ ਨੇ, ਮਜ਼ਦੂਰ ਨੇ, ਦੂਜੇ ਪਾਸੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਹੈਗੀ ਆ ਸਰਕਾਰ ਹੈਗੀ ਆ। ਤੁਸੀਂ ਦੇਖੋ ਕਿ ਇਸ ਮੁਲਕ ਦੇ ਵਿੱਚ ਜਦੋਂ ਦੀ ਮੋਦੀ ਸਰਕਾਰ ਸੱਤਾ 'ਚ ਆਈ ਆ, ਦੋ ਹਜ਼ਾਰ ਚੌਦਾਂ 'ਚ ਇਸ ਮੁਲਕ ਦੀ ਤਰਵੰਜਾ ਪਰਸੈਂਟ ਧਨ ਦੌਲਤ ਉੱਪਰਲੇ ਦਸ ਪਰਸੈਂਟ ਲੋਕਾਂ ਕੋਲੇ ਸੀ। ਦੋ ਹਜ਼ਾਰ ਚੌਵੀ ਤੱਕ ਉੱਪਰਲੇ ਦਸ ਪਰਸੈਂਟ ਲੋਕਾਂ ਕੋਲੇ ਮੁਲਕ ਦੀ ਚੁਹੱਤਰ ਪਰਸੈਂਟ ਧਨ ਦੌਲਤ ਹੋ ਗਈ। ਹੇਠਾਂ ਇਸ ਮੁਲਕ ਦੀਆਂ ਪਚਵੰਜਾ ਪਰਸੈਂਟ ਔਰਤਾਂ ਖੂਨ ਦੀ ਕਮੀ ਦਾ ਸ਼ਿਕਾਰ ਆ। ਛੇ ਸਾਲ ਤੱਕ ਦੇ ਬੱਚੇ ਜਿਹੜੇ ਕੁਪੋਸ਼ਣ ਨਾਲ ਮਰਦੇ ਆ ਦੁਨੀਆ 'ਚ ਸਭ ਤੋਂ ਵੱਧ, ਉਹ ਭਾਰਤ ਦੇ ਬੱਚੇ ਆ। ਕਿਸਾਨ ਇੱਥੇ ਖੁਦਕੁਸ਼ੀਆਂ ਕਰ ਰਹੇ ਆ, ਕੱਚੇ ਮੁਲਾਜ਼ਮ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਸਰਕਾਰੀ ਅਦਾਰਿਆਂ ਨੂੰ ਲਗਾਤਾਰ ਵੇਚਿਆ ਜਾ ਰਿਹਾ, ਸਰਕਾਰੀ ਜਾਇਦਾਦਾਂ ਲਗਾਤਾਰ ਵੇਚੀਆਂ ਜਾ ਰਹੀਆਂ ਨੇ। ਇਹ ਕਿੱਦਾਂ ਦਾ ਵਿਕਾਸ ਮਾਡਲ ਆ ਜਿਹੜਾ ਦੇਸ਼ ਦੇ ਲੋਕਾਂ ਨੂੰ ਭੁੱਖੇ ਮਾਰ ਰਿਹਾ? ਇਹ ਵਿਕਾਸ ਮਾਡਲ ਨਹੀਂ, ਇਹ ਵਿਨਾਸ਼ ਮਾਡਲ ਆ। ਵਿਕਾਸ ਸਿਰਫ ਕੁਝ ਕਾਰਪੋਰੇਟ ਘਰਾਣਿਆਂ ਦਾ ਹੋ ਰਿਹਾ ਤੇ ਸਾਮਰਾਜੀ ਮੁਲਕਾਂ ਦੀਆਂ ਵੱਡੀਆਂ ਕੰਪਨੀਆਂ ਦਾ ਹੋ ਰਿਹਾ, ਜਿਸ ਕਰਕੇ ਅੱਜ ਅਸੀਂ ਮੁਲਕ ਪੱਧਰੀ ਹੜਤਾਲ ਜੋ ਕੇਂਦਰੀ ਟ੍ਰੇਡ ਯੂਨੀਅਨ ਨੇ ਕੀਤੀ ਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਉਸ ਹੜਤਾਲ ਦੀ ਡਟਵੀਂ ਹਮਾਇਤ ਅੱਜ ਜਿਹੜੀ ਕਰ ਰਹੇ ਹਾਂ।
ਫਰੀਦਕੋਟ ਦੇ ਬਾਜ਼ਾਰ ਖੁੱਲੇ ਨੇ, ਕੋਈ ਜ਼ਿਆਦਾ ਤੁਹਾਡੀ ਜਿਹੜੀ ਹੜਤਾਲ ਆ ਉਹਨੂੰ ਸਹਿਯੋਗ?
ਬਾਜ਼ਾਰਾਂ ਨੂੰ ਬੰਦ ਕਰਨ ਦਾ ਪ੍ਰੋਗਰਾਮ ਨਹੀਂ ਸੀ ਜੀ। ਹੜਤਾਲ ਜਿਹੜੀ ਸੀ ਉਹ ਮਹਿਕਮਿਆਂ ਦੇ ਵਿੱਚ, ਜਿਵੇਂ ਹੁਣ ਸਫਾਈ ਸੇਵਕ ਸੀਗੇ, ਮਿਡ ਡੇ ਮੀਲ ਵਾਲੀਆਂ ਬੀਬੀਆਂ ਸੀਗੀਆਂ, ਆਸ਼ਾ ਵਰਕਰ ਨੇ, ਕਿਸਾਨ ਨੇ, ਯਾਨੀ ਕਿ ਇਹ ਦੁਕਾਨਾਂ ਨੂੰ ਬੰਦ ਕਰਨ ਦੀ ਹੜਤਾਲ ਨਹੀਂ ਸੀਗੀ। ਇਹ ਤਾਂ ਆਪਾਂ ਨੂੰ ਸਮਝਣਾ ਚਾਹੀਦਾ। ਸਟ੍ਰਾਈਕ ਜਿਹੜੀ ਹੈਗੀ ਆ, ਜਿਹੜਾ ਵੀ ਕੋਈ ਮੁਲਾਜ਼ਮ ਕਰਦਾ ਉਹ ਆਪਣਾ ਅਦਾਰਾ ਬੰਦ ਕਰਦਾ, ਇਸ ਕਰਕੇ ਉਹਨਾਂ ਅਦਾਰਿਆਂ ਦੀ ਹੜਤਾਲ ਹੈਗੀ ਆ। ਇਹ ਭਾਰਤ ਪੱਧਰੀ ਹੜਤਾਲ ਸੀ, ਭਾਰਤ ਪੱਧਰੀ ਬੰਦ ਦਾ ਸੱਦਾ ਨਹੀਂ ਸੀ। ਉਹ ਕਈ ਵਾਰੀ ਮੀਡੀਆ ਦੇ ਵਿੱਚ ਗੱਲ ਕੁਛ ਇਸ ਤਰ੍ਹਾਂ ਪੇਸ਼ ਹੋ ਜਾਂਦੀ ਹੈਗੀ ਆ।
ਇਹਨਾਂ ਕਾਨੂੰਨਾਂ ਦੀ
ਸਮਝ ਕੇ ਲੜ ਰਹੇ ਆ। ਮਜ਼ਦੂਰਾਂ ਦੀ ਪੂਰੀ ਦੁਨੀਆ 'ਚ ਕੁਰਬਾਨੀਆਂ ਕਰਕੇ ਅੱਠ ਘੰਟੇ ਦਿਹਾੜੀ ਦਾ ਅਧਿਕਾਰ ਲਿਆ ਉਹਨਾਂ ਨੇ। ਅੱਠ ਘੰਟੇ ਦਿਹਾੜੀ ਨੂੰ ਬਾਰਾਂ ਘੰਟੇ ਕਰ ਦੇਣਾ, ਇਹ ਗੱਲ ਜਾਖੜ ਨੂੰ ਸਮਝਣੀ ਚਾਹੀਦੀ, ਸਾਨੂੰ ਸਮਝਣੀ ਚਾਹੀਦੀ ਆ। ਆ ਸੁਵਿਧਾ ਕੇਂਦਰ ਚਲੇ ਜਾਓ, ਐਤਵਾਰ ਵੀ ਮੁਲਾਜ਼ਮ ਕੰਮ ਕਰਦੇ, ਉਹਨਾਂ ਦੀ ਐਤਵਾਰ ਦੀ ਛੁੱਟੀ ਵੀ ਖਤਮ ਕਰਤੀ ਆ। ਠੀਕ ਆ, ਇਹ ਮਤਲਬ ਮਜ਼ਦੂਰਾਂ ਕੋਲੋਂ ਹੜਤਾਲ ਕਰਨ ਦਾ ਹੱਕ ਖੋਹ ਲਿਆ। ਮਨਰੇਗਾ ਸਕੀਮ ਜਿਹੜੀ ਹੈਗੀ ਆ ਉਹ ਖਤਮ ਕਰਤੀ ਹੈਗੀ ਆ। ਬਾਹਰੋਂ ਸਸਤਾ ਅਨਾਜ ਆਉਣਾ ਹੈਗਾ। ਹਿਮਾਚਲ ਦਾ ਸੇਬ ਪੈਦਾ ਕਰਨ ਵਾਲਾ, ਕਸ਼ਮੀਰ ਦਾ ਸੇਬਾ ਸੇਬ ਪੈਦਾ ਕਰਨ ਵਾਲਾ ਕਿਸਾਨ ਚੀਕ ਰਿਹਾ ਹੈਗਾ। ਸਭ ਤੋਂ ਵੱਧ ਕਪਾਹ ਪੈਦਾ ਕਰਨ ਵਾਲੇ ਕਿਸਾਨ ਗੁਜਰਾਤ ਸੀਗੇ, ਕਪਾਹ ਸਾਰੀ ਬਾਹਰੋਂ ਆਉਣੀ ਹੈਗੀ ਆ। ਕੀ ਸਮਝ ਗਏ? ਇਹ ਕਹਿੰਦੇ ਕਿ ਅਸੀਂ, ਜਾਖੜ ਸਾਹਿਬ ਕਹਿੰਦੇ ਵੀ ਕਸ਼ਤੀ ਤੂਫਾਨ ਸੇ ਨਿਕਾਲ ਕੇ ਲਾਏ ਹੈ। ਭਾਰਤ ਤੇ ਅਠਾਰਾਂ ਪਰਸੈਂਟ ਟੈਰਿਫ ਲਾਇਆ ਅਮਰੀਕਾ ਨੇ।
ਪਹਿਲਾਂ ਚਾਰ ਪਰਸੈਂਟ ਸੀ, ਚਾਰ ਤੋਂ ਪੰਜ ਪਰਸੈਂਟ, ਉਹਨੇ ਪੱਚੀ ਕੀਤਾ, ਪੱਚੀ ਤੋਂ ਪੰਜਾਹ ਕੀਤਾ। ਇਹ ਟਾਰਾ ਮਾਰ ਰਹੇ ਆ ਅਠਾਰਾਂ ਪਰਸੈਂਟ ਟੈਰਿਫ ਨੂੰ, ਯਾਨੀ ਕਿ ਚਾਰ ਤੋਂ ਵੱਧ ਕੇ ਅਠਾਰਾਂ ਹੋ ਗਿਆ। ਅਗਲੇ ਦਿਨ ਚਾਰ ਪੰਜ ਗੁਣਾ ਵਧਿਆ ਜੀ, ਘਟਿਆ ਨਹੀਂ ਹੈ।
ਅਠਾਰਾਂ ਪਰਸੈਂਟ ਘਟਾਇਆ ਪੰਜਾਹ ਤੋਂ।
ਮੈਂ ਤੁਸੀਂ ਗੱਲ ਨੂੰ ਸਮਝੋ, ਕੁਝ ਨਹੀਂ ਘਟਿਆਗਾ ਜੀ ਹਜੇ। ਉਹ ਕਹਿੰਦਾ ਜਦੋਂ ਸਾਰੀਆਂ ਗੱਲਾਂ ਮੰਨੋਗੇ, ਅੱਜ ਵੀ ਪੰਜਾਹ ਪਰਸੈਂਟ ਆ, ਜਦੋਂ ਸਾਰੀਆਂ ਗੱਲਾਂ ਮੰਨੋਗੇ ਫੇਰ ਅਠਾਰਾਂ ਪਰਸੈਂਟ ਹੋਣਾ। ਤੁਸੀਂ ਦੇਖੋ ਕਿ ਅਗਲੇ ਦਿਨ ਬੰਗਲਾਦੇਸ਼ ਦੇ ਨਾਲ ਜਿਹੜੀ ਮਤਲਬ ਬਾਇਲੈਟਰਲ ਟ੍ਰੀਟੀ ਹੁੰਦੀ ਆ, ਮਤਲਬ ਟ੍ਰੇਡ ਡੀਲ ਹੁੰਦੀ ਆ ਅਮਰੀਕਾ ਦੀ, ਉਹਨੇ ਕਿਹਾ ਬੰਗਲਾਦੇਸ਼ ਨੂੰ ਕਿ ਤੁਸੀਂ ਭਾਰਤ ਤੋਂ ਕਪਾਹ ਨਹੀਂ ਖਰੀਦਣੀ। ਅੱਸੀ ਪਰਸੈਂਟ ਕਪਾਹ ਬੰਗਲਾਦੇਸ਼ ਭਾਰਤ ਤੋਂ ਖਰੀਦਦਾ, ਸਾਡੇ ਤੋਂ ਕਪਾਹ ਖਰੀਦਣੀ ਹੈ ਤੇ ਸਾਡੀ ਮੰਡੀ 'ਚ ਤੁਸੀਂ ਕੱਪੜਾ ਵੇਚੋਗੇ ਵੇਚੋਗੇ ਤੁਹਾਨੂੰ ਜ਼ੀਰੋ ਟੈਰਿਫ ਲੱਗੂਗਾ। ਫਿਰ ਜਿਹੜੇ ਵਿਸ਼ਵ ਸ਼ਕਤੀ ਆਪਦੇ ਆਪ ਨੂੰ ਕਹਿੰਦੇ ਉਹਨਾਂ ਤੇ ਅਠਾਰਾਂ ਪਰਸੈਂਟ ਟੈਰਿਫ, ਤੇ ਜਿਨ੍ਹਾਂ ਨੂੰ ਕਮਜ਼ੋਰ ਮੁਲਕ ਕਹਿੰਦੇ ਆ ਉਹ ਜ਼ੀਰੋ ਪਰਸੈਂਟ ਟੈਰਿਫ, ਤੇ ਫਿਰ ਵਿਸ਼ਵ ਸ਼ਕਤੀ ਕੌਣ ਹੋਇਆ? ਇਹ ਸਮਝਣ ਦੀ ਲੋੜ ਜਾਖੜ ਨੂੰ ਆ ਕਿ ਸਾਨੂੰ ਆ? ਸਾਡੀ ਕਪਾਹ, ਸਾਡੇ ਮੁਲਕ 'ਚ ਕਪਾਹ ਬਾਹਰੋਂ ਆ ਗਈ, ਸਰਕਾਰ ਨੇ ਸਾਡੀ ਖਰੀਦੀ ਨਹੀਂ। ਸਾਡੀ ਕਪਾਹ ਜਿਹੜੀ ਬੰਗਲਾਦੇਸ਼ ਵਿਕਣੀ ਸੀ, ਅਮਰੀਕਾ ਨੇ ਕਿਹਾ ਤੁਸੀਂ ਬੰਗਲਾਦੇਸ਼ ਨੂੰ ਤੁਸੀਂ ਖਰੀਦਣੀ ਨਹੀਂ। ਸਾਡੇ ਕੱਪੜੇ ਤੇ ਅਠਾਰਾਂ ਪਰਸੈਂਟ ਟੈਰਿਫ, ਅਮਰੀਕਾ ਦੇ ਕੱਪੜੇ ਤੇ ਜ਼ੀਰੋ ਪਰਸੈਂਟ ਟੈਰਿਫ। ਇਹਦਾ ਮਤਲਬ ਸਾਡੀ ਖੇਤੀ ਵੀ ਬਰਬਾਦ ਕਰਤੀ, ਸਾਡੀ ਟੈਕਸਟਾਈਲ ਇੰਡਸਟਰੀ ਵੀ ਬਰਬਾਦ ਕਰਤੀ, ਸਾਡੇ ਮਜ਼ਦੂਰ ਵੀ ਜਿਹੜੇ ਬਰਬਾਦ ਕਰਤੇ। ਤੇ ਸਮਝਣ ਦੀ ਲੋੜ ਸਾਨੂੰ ਆ, ਸਾਨੂੰ ਨਹੀਂ ਗੀ। ਅਸੀਂ ਸਮਝ ਕੇ ਲੜ ਰਹੇ। ਸੁਨੀਲ ਜਾਖੜ ਸਾਹਿਬ ਨੂੰ ਸਮਝਣ ਦੀ ਜ਼ਰੂਰਤ ਹੈ।